ਹੋਇਆ ਮਨੁੱਖ ਉਸ ਪਾਸੇ ਨੂੰ ਚੱਲਦਾ ਹੈ, ਗੁਸਤਾਖੀ ਅਵਗੁਣ ਗੁਨਾਹ ਕਰ ਬਹਿੰਦਾ ਹੈ, ਐਸੀ ਖੱਡ ਵਿੱਚ ਡਿੱਗਦਾ ਹੈ। ਮਾਂ ਬਾਪ ਫਿਰ ਹੱਥ ਜੋੜਦੇ, ਬਾਬਾ ਜੀ ਕਰੋ ਅਰਦਾਸ, ਮਹਾਰਾਜ ਨੂੰ ਕਹੋ ਇੱਕ ਵਾਰੀ ਕਰ ਦੇ ਕਿਰਪਾ, ਇੱਕ ਵਾਰੀ ਰਹਿਮਤ ਕਰ ਦੇ। ਉਹ ਵਿਚਾਰੇ ਤਰਲੇ ਲੈਣ ਨੂੰ ਰੱਖੇ, ਉਹ ਮਿੰਨਤਾਂ ਕੱਢਣ ਨੂੰ ਰੱਖੇ। ਪਹਿਲਾਂ ਭਲਿਆ ਤੇਰੀਆਂ ਮਿੰਨਤਾਂ ਕੱਢ ਕੱਢ ਕੇ ਰੱਬ ਅੱਗੇ ਨੱਕ ਗੋਡੇ ਰਗੜ ਰਗੜ ਕੇ ਉਹਨਾਂ ਨੇ ਤੇਰਾ ਜਨਮ ਵਾਸਤੇ ਅਰਦਾਸਾਂ ਕੀਤੀਆਂ। ਉਹ ਤੂੰ ਸਾਰੀ ਉਮਰ ਉਹਨਾਂ ਤੋਂ ਹੀ ਮਾਫੀਆਂ ਮੰਗਾਈ ਜਾਵੇਂਗਾ, ਆਪ ਵੀ ਕੁਝ ਕਰ ਲਾ, ਆਪ ਵੀ ਕੁਝ ਕਰ। ਇੱਧਰ ਨੂੰ ਮੁੜੀਏ, ਇਸ ਪਾਸੇ ਨੂੰ ਤੁਰੀਏ। ਮਹਾਰਾਜ ਕਹਿੰਦੇ ਉਹ ਸੁਣਦੇ, ਤੂੰ ਵੀ ਸੁਣ ਲਿਆ ਕਰ ਰੱਬ ਦੀ ਗੱਲ। ਤੂੰ ਕਿਤੇ ਮੁੱਲ ਨਹੀਂ ਤਾਰਿਆ ਹੈਗਾ ਸਰੀਰ ਦਾ। ਆ ਪੰਜ ਕਰਮ ਇੰਦਰੀ, ਗਿਆਨ ਇੰਦਰੀ, ਅੱਖਾਂ, ਕੰਨ, ਨੱਕ, ਤੇ ਜਿਹੜੇ ਭੱਜ ਭੱਜ ਕੇ ਗੀਤਾਂ ਸ਼ੀਤਾਂ ਨੂੰ ਸੁਣਦਾ, ਰੱਬ ਦੀ ਬਾਣੀ ਨਹੀਂ ਸੁਣਦਾ। ਤੇ ਜੇ ਕਿਤੇ ਉਹ ਸਰੋਤ ਵਾਪਸ ਲੈ ਲੇ ਫਿਰ ਸੁਣ ਲਈ, ਭਾਵੇਂ ਤੇਰੇ ਕੋਲ ਢੋਲ ਵਜਾਈ ਜਾਵੇ। ਜਿਹੜੇ ਰੂਪ ਰੰਗ ਸੰਸਾਰ ਦੇ ਭੱਜ ਭੱਜ ਕੇ ਵੇਖਦਾ ਹੈ, ਰੱਬ ਆਪਣੀ ਵੇਖਣ ਸ਼ਕਤੀ ਲੈ ਲੇ ਤੇ ਫਿਰ ਵੇਖ ਲਈ। ਤੇ ਜਿਹੜੇ ਬੋਲ ਕਬੋਲ ਬੋਲਦਾ, ਬੋਲਣ ਸ਼ਕਤੀ ਆ, ਜ਼ਬਾਨ ਤਾਂ ਗੂੰਗਿਆਂ ਕੋਲ ਵੀ ਹੁੰਦੀ ਆ, ਉਹਨਾਂ ਕੋਲ ਨਹੀਂ ਹੁੰਦੀ? ਜ਼ਬਾਨ ਤਾਂ ਉਹਨਾਂ ਦੇ ਵੀ ਆਪਣੇ ਜਿੰਨੀ ਹੁੰਦੀ ਆ। ਤੇ ਜੇ ਬੋਲਣ ਦੀ ਸ਼ਕਤੀ ਪ੍ਰਮਾਤਮਾ ਨੇ ਦਿੱਤੀ, ਇਹਦੇ ਆਪਾਂ ਕੋਈ ਪੈਸੇ ਨਹੀਂ ਦਿੱਤੇ ਹੋਏ, ਤੇ ਆਪਾਂ ਨੂੰ ਇਹ ਸਭ ਕੁਝ ਫ੍ਰੀ 'ਚ ਮਿਲਿਆ ਹੈ। ਤੇ ਜੇ ਤੋਂ ਫ੍ਰੀ 'ਚ ਲਈਏ, ਉਹਦੀ ਨਾ ਗੱਲ ਸੁਣੀਏ, ਨਾ ਉਹਦੀ ਗੱਲ ਮੰਨੀਏ, ਨਾ ਉਹਦੇ ਕੋਲ ਜਾਈਏ, ਨਾ ਉਹਦਾ ਨਾਮ ਧਿਆਈਏ, ਤੇ ਫਿਰ ਦੱਸੋ ਇਹਦਾ ਮਤਲਬ ਤਾਂ ਹੈ ਨਾ ਉਹ ਗਾਂਹ ਨੂੰ ਲੀਕ ਮਾਰ ਦੂ। ਜਿਵੇਂ ਆਪਾਂ ਨੂੰ ਆਪਣੇ ਤੋਂ ਕੋਈ ਪੈਸੇ ਉਧਾਰ ਲੈ ਜਾਏ ਤੇ ਨਾ ਉਹ ਆਪਣਾ ਫੋਨ ਚੱਕੇ, ਨਾ ਘਰੇ ਮਿਲੇ, ਨਾ ਗੱਲ ਸੁਣੇ ਤੇ ਨਾ ਹੀ ਆਪਣੇ ਕੋਲ ਆਵੇ, ਤੇ ਫਿਰ ਆਪਾਂ ਲੀਕ ਮਾਰ ਦਿੰਦੇ, ਇਹੋ ਜਿਹੇ ਬੰਦੇ ਨੂੰ ਗਾਂਹ ਕੁਝ ਨਹੀਂ ਦੇਣਾ। ਫਿਰ ਜਦੋਂ ਰੱਬ ਲਕੀਰ ਮਾਰ ਦਿੰਦਾ, ਲੈ ਤੁਰਿਆ ਫਿਰ ਕੁੱਤਿਆਂ ਬਿੱਲਿਆਂ ਦੀਆਂ ਜੂਨੀਆਂ ਵਿੱਚ ਉਧਰ ਨੂੰ ਤੁਰਿਆ ਫਿਰ ਅਧੋਗਤੀ ਦੇ ਵਿੱਚ ਲੀਕ ਮਾਰਤੀ, ਤੈਨੂੰ ਨਹੀਂ ਹੁਣ ਮਨੁੱਖਾ ਜਨਮ ਮਿਲਦਾ, ਪਤਾ ਨਹੀਂ ਕਦੋਂ ਮਿਲੇਗਾ। ਰੱਬ ਨੂੰ ਤਰਸ ਆਵੇਗਾ। ਪਹਿਲਾਂ ਵੀ ਸਾਡੇ ਤੇ ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਉਹਦੀ ਕਿਰਪਾ ਹੈ, ਉਹਦਾ ਤਰਸ ਹੈ, ਸਾਡੀ ਕੋਈ ਮੁਸ਼ੱਕਤ ਨਹੀਂ। ਉਹਨੇ ਪਰਿਵਾਰ ਦਿੱਤਾ ਹੈ, ਕਾਰੋਬਾਰ ਦਿੱਤਾ, ਸਭ ਕੁਝ ਫ੍ਰੀ ਦਿੱਤਾ ਹੋਇਆ ਹੈ। ਮਹਾਰਾਜ ਕਹਿੰਦੇ ਤੂੰ ਦਾਤਾ ਹੈ, ਸਭ ਕੁਝ ਦੇਣ ਹਾਰਾ ਹੈ, ਤੇ ਮਹਾਰਾਜ ਸਭ ਨੂੰ ਦੇਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜ਼ਮਾਨ ਕੋ ਦਹਿ। ਮਹਾਰਾਜ ਸਾਰਿਆਂ ਨੂੰ ਦੇਣਾ ਆ। ਮਹਾਰਾਜ ਤੇਰਾ ਮਤ ਪੂਰਾ ਹੈ, ਅਧੂਰਾ ਨਹੀਂ। ਤੂੰ ਦੇਣਾ ਤੇ ਸਾਰਿਆਂ ਨੂੰ ਦੇਣਾ, ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਹਮ ਅਸੀਂ ਸੰਸਾਰ ਦੇ ਜੀਵ ਥਾਰੇ ਤੁਹਾਡੇ ਭੇਖਾਰੀ ਹਾਂ, ਤੁਹਾਡੇ ਤੋਂ ਮੰਗਣ ਵਾਲੇ ਹਾਂ। ਤੂੰ ਰੱਖਿਆ ਕਰਨ ਵਾਲਾ ਪਰਮਾਤਮਾ ਹੈ, ਸਾਡੇ ਤੇ ਕਿਰਪਾ ਕਰਨ ਵਾਲਾ ਹੈ, ਦੂਜਾ ਕੋਈ ਨਹੀਂ। ਮਹਾਰਾਜ ਅਸੀਂ ਭੇਖਾਰੀ ਹਾਂ, ਮੰਗਣ ਹਾਰੇ ਹਾਂ, ਤੇਰੇ ਅੱਗੇ ਮੰਗਦੇ ਫਿਰਦੇ ਹਾਂ। ਮਹਾਰਾਜ ਸਾਡੇ ਤੇ ਮਿਹਰ ਕਰ।
ਸਾਨੂੰ ਮਿਲ ਜਾਵੇ ਔਰ ਤਾਂ ਜਾ ਕੇ ਸਾਡਾ ਸੰਸਾਰ 'ਚ ਆਇਆ ਹੋਇਆ ਸਫਲਾ ਹੋਣਾ ਹੈ ਮਹਾਰਾਜ। ਔਰ ਮਹਾਰਾਜ ਕਹਿੰਦੇ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਮਹਾਰਾਜ ਤੁਸਾਂ ਪਹਿਲਾਂ ਹੀ ਬਹੁਤ ਕੁਝ ਦਿੱਤਾ, ਮੈਂ ਕੀ ਮੰਗਾਂ? ਇੱਥੇ ਥਿਰ ਰਹਿਣ ਵਾਲਾ ਹੀ ਕੋਈ ਨਹੀਂ। ਸਭ ਜਗ ਚੱਲਣ ਹਾਰ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ, ਸਭ ਕੁਝ ਜਾਣ ਵਾਲਾ ਹੈ, ਰਹਿਣ ਵਾਲਾ ਹੀ ਕੋਈ ਨਹੀਂ, ਮੰਗਾਂ ਕੀ? ਤੇ ਮਹਾਰਾਜ ਕਹਿੰਦੇ ਕੁਝ ਰਹਿੰਦਾ ਵੀ ਇਹ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਮੰਗ ਲੈ ਗੁਰੂ ਤੋਂ ਜਸ ਵਡਿਆਈ ਨਾਮ ਗੁਰੂ ਨੂੰ ਮੰਗ ਲਾ। ਮਹਾਰਾਜ ਕਹਿੰਦੇ ਹਰ ਦੀਜੈ ਨਾਮ ਪਿਆਰੀ ਜੀਓ। ਵਾਹਿਗੁਰੂ ਜੀ ਨਾਮ ਨਾਲ ਪਿਆਰੀ ਪ੍ਰੀਤ ਜੁੜ ਜਾਵੇ, ਪਿਆਰੇ ਦੇ ਨਾਮ ਵਿੱਚ ਸੁਰਤ ਸਮੋ ਜਾਵੇ, ਜੁੜ ਜਾਵੇ। ਮਹਾਰਾਜ ਮੇਰੇ ਤੇ ਕਿਰਪਾ ਕਰੋ, ਸਾਡੀ ਪ੍ਰੀਤੀ ਸਾਡਾ ਔਰ ਅੰਦਰ ਦਾ ਸਨੇਹ ਨਾਮ ਨਾਲ ਦੀਜੇ। ਇਹ ਨਾਮ ਦੇਣਾ ਕਰੋ, ਹਰ ਦੀਜੈ ਨਾਮ ਪਿਆਰੀ ਜੀਓ, ਜਿਹਦੇ ਨਾਲ ਸੁਰਤ ਇਕਾਗਰਤ ਹੋ ਕੇ ਇੱਕਮੇਕਤਾ ਹਾਸਲ ਕਰੇ। ਸਾਨੂੰ ਨਾਮ ਦੀ ਦਾਤ ਦਿਓ। ਔਰ ਮਹਾਰਾਜ ਕਿਰਪਾ ਕਰਦੇ ਘਟ ਘਟ ਰਵ ਰਿਆ ਬਨਵਾਰੀ, ਜਿਹੜਾ ਬਨ ਸੰਸਾਰ ਜੰਗਲ ਦਾ ਵਾਲੀ ਮਾਲਕ ਮਾਲੀ ਹੈ ਨਾ ਵਾਹਿਗੁਰੂ, ਇਹਨੂੰ ਬਣਾਉਣ ਵਾਲਾ, ਇਹਦੀ ਕੇਹਰ ਕਰਨ ਵਾਲਾ, ਪੱਕੇ ਹੋਏ ਫਲਾਂ ਨੂੰ ਤੋੜਨ ਹਾਰਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਤੂੰ ਘਟ ਘਟ ਅੰਦਰ ਰਵ ਰਿਹਾ, ਹਰ ਹਿਰਦੇ ਦੇ ਅੰਦਰ ਰਮਿਆ ਹੋਇਆ ਹੈ, ਸਤਾ ਸਫੁਰਤੀ ਰੂਪ ਹੋ ਕੇ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਵਾਹਿਗੁਰੂ ਤੂੰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੂੰ ਅੰਦਰ ਬੈਠਾ ਹੋਇਆ ਮਹਾਰਾਜ, ਸਾਰਿਆਂ ਦੇ ਤਾਈਂ ਜਾਣਦਾ ਆ। ਜਲ ਥਲ ਮਹਿਲ ਗੁਪਤੋ ਵਰਤੀ, ਮਹਾਰਾਜ ਤੂੰ ਜਲ ਦੀਆਂ ਤਹਿਆਂ ਅੰਦਰ ਦਰਵ ਰੂਪ ਹੋ ਕੇ ਵਰਸ ਰਿਹਾ ਤੇ ਵਾਹਿਗੁਰੂ ਥਲ ਖੁਸ਼ਕ ਜਗਾਵਾਂ ਤੇ ਹਰਿਆਵਲਤਾ ਸਹਿਤ ਹੋ ਕੇ ਔਰ ਵਰਤ ਰਿਹਾ ਹੈ। ਮਹਾਰਾਜ ਮਹੀ ਅਲ ਔਰ ਮਹੀ ਮੈਂ ਨਾ ਧਰਤੀ, ਅਲ ਮੈਂ ਨਾ ਆਕਾਸ਼, ਧਰਤੀ ਤੇ ਵੀ ਤੇ ਆਕਾਸ਼ ਵਿੱਚ ਵੀ ਮਹਾਰਾਜ ਤੇਰੀ ਸਫੁਰਤੀ ਆ, ਤੇਰੀ ਤਾਕਤ ਆ, ਨਹੀਂ ਤੇ ਨਹੀਂ ਇਹ ਵਰਤਾਰਾ ਤੇਰਾ ਆ। ਔਰ ਥਲ ਵਿੱਚ ਧਰਤੀ ਦੇ ਵਿੱਚ ਸਾਰੀਆਂ ਜਗਾਵਾਂ ਤੇ ਤੂੰ ਵਰਦਾ ਹੈ। ਤੇ ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਮਹਾਰਾਜ ਜਿਹੜਾ ਸ਼ਬਦ ਦੀ ਆਰਾਧਨਾ ਕਰਦਾ ਹੈ ਉੱਤੇ ਤੇਰੀ ਨਜ਼ਰ ਅਨਾਇਤ ਹੁੰਦੀ ਏ। ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਇਹ ਦਿਸਦਾ ਕਿਹਨੂੰ ਹੈ? ਹਰ ਜਗ੍ਹਾ ਤੇ ਰੱਬ। ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਦਾ ਹੈ ਗੁਰੂ ਉਹਨੂੰ ਨਦਰ ਉਹਦੇ ਤੇ ਮਿਹਰ ਦੀ ਕਰਦਾ, ਉਹਨੂੰ ਦਰਸ਼ਨ ਕਰਾ ਦਿੰਦਾ, ਉਹਨੂੰ ਦਿਖਾ ਦਿੰਦਾ। ਸਾਰੀਆਂ ਜਗ੍ਹਾ ਤੇ ਰਮਿਆ ਹੋਇਆ ਗੁਰ ਸਬਦੀ ਦੇਖ ਨਿਹਾਰੀ ਜੀਓ, ਉਹ ਨਿਹਾਲ ਹੋ ਜਾਂਦੇ, ਨਿਹਾਲ ਸਫਲਤਾ ਦੇ ਸਹਿਤ ਹੁੰਦੇ। ਮਰਤ ਪਇਆਲ ਆਕਾਸ਼ ਦਿਖਾਇਓ। ਮਹਾਰਾਜ ਮਰਤ ਮਾਤ ਲੋਕ ਦੀ ਧਰਤੀ ਤੇ, ਪਿਆਲ ਪਾਤਾਲ ਲੋਕ, ਆਕਾਸ਼ ਆਗਾਸ ਲੋਕ ਦਿਖਾਇਓ, ਸਾਰੇ ਤੂੰ ਆਪਣਾ ਦਰਸ਼ਨ ਦਿਖਾਇਆ, ਮਿਹਰ ਕੀਤੀ, ਰਮਿਆ ਹੋਇਆ, ਤੇਰੀ ਕਿਰਪਾ ਤੋਂ ਬਗੈਰ ਨਹੀਂ ਦੇਖਿਆ ਜਾ ਸਕਦਾ। ਮਹਾਰਾਜ ਸਾਰਿਆਂ ਦੇ ਵਿੱਚ ਬ੍ਰਹਮ ਲੋਕ ਆਦਿ ਜਿੰਨੇ ਲੋਕ ਨੇ ਬਣਾਏ ਹੋਏ ਸਾਰਿਆਂ ਵਿੱਚ ਤੂੰ ਦਿਖਾਇਆ। ਗੁਰ ਸਤਿਗੁਰ ਕਿਰਪਾ ਧਾਰੇ ਜੀਓ, ਗੁਰ ਅਗਿਆਨ ਨੂੰ ਕੱਟਣ ਵਾਲਾ, ਰੂਹ ਵਿੱਚ ਪ੍ਰਕਾਸ਼ ਕਰਨ ਵਾਲਾ ਉਹ ਸੱਚੇ ਗੁਰੂ ਨੇ, ਅਕਾਲ ਪੁਰਖ ਵਾਹਿਗੁਰੂ ਦੇ ਰੂਪ ਨੇ ਕਿਰਪਾ ਧਾਰੀ ਜੀਓ। ਉਹਦੀ ਕਿਰਪਾ ਦੇ ਨਾਲ, ਉਹਦੀ ਰਹਿਮਤ ਦੇ ਨਾਲ ਔਰ ਜਿਹੜਾ ਸਭੋ ਕੁਝ ਬਣ ਆਇਆ, ਦਰਸ਼ਨ ਹੋਇਆ। ਗੁਰ ਸਤਿਗੁਰ ਕਿਰਪਾ ਧਾਰੀ, ਉਹ ਸੱਚੇ ਗੁਰੂ ਨੇ ਸਭੋ ਕੁਝ ਤਾਂ ਹੋਇਆ, ਉਹਨੇ ਕਿਰਪਾ ਕੀਤੀ, ਤੁਹਾਡੇ ਤੱਕ ਮੇਰੇ ਤੱਕ ਇਹ ਉਪਦੇਸ਼ ਬਾਣੀ ਦਾ ਤਾਂ ਆਇਆ, ਉਹ ਸੱਚੇ ਨੇ ਕਿਰਪਾ ਕੀਤੀ, ਉਹਦੀ ਰਹਿਮਤ ਹੋਈ, ਸਤਿਗੁਰੂ ਨੇ ਕਿਰਪਾ ਕੀਤੀ, ਰਹਿਮਤ ਵਰਸਾਈ। ਸੋ ਬ੍ਰਹਮ, ਉਹ ਜਿਹੜਾ ਸਰਬ ਵਿਆਪਕ ਪ੍ਰਭੂ ਏ, ਆਜੂਨੀ ਅਜਨਮਾ ਹੈ, ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ, ਨਾ ਉਹਦੀ ਕੋਈ ਮਾਂ ਹੈ ਨਾ ਕੋਈ ਬਾਪ ਹੈ, ਕਿੱਥੋਂ ਜਨਮ ਹੋਇਆ ਹੈ, ਨਾ ਤਾਤਾ ਹੈ ਨਾ ਮਾਤਾ ਹੈ ਨਾ ਜਾਤਾ ਹੈ ਨਾ ਪਾਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿਤੋਂ ਵੀ ਨਹੀਂ, ਉਹ ਆਪਣੇ ਆਪ ਤੋਂ ਸੈਭੰ, ਉਹ ਸੁਤੇ ਪ੍ਰਕਾਸ਼ ਆਪਣੇ ਆਪ ਤੋਂ ਹੈ ਭੀ ਹੋਨੀ। ਕਹਿ ਲੱਗੇ ਉਹ ਪਰਿਪੂਰਨ ਪਰਮਾਤਮਾ ਪਹਿਲਾਂ ਵੀ ਸੀ, ਔਰ ਮਹਾਰਾਜ ਸਾਹਿਬ ਕਹਿੰਦੇ ਔਰ ਹੈ ਹਾਜ਼ਰ ਹੁਣ ਵੀ, ਹੋਨੀ ਹੋਣ ਵਾਲਾ ਵੀ, ਘਟ ਭੀਤਰ ਆਪਣੇ ਅੰਦਰ ਹਿਰਦੇ ਦੇ ਦੇਖ ਮੁਰਾਰੀ ਜੀਓ। ਉਹ ਮਾਲਕ ਨੂੰ ਦੇਖਣਾ ਕਰ ਜਿਹੜਾ ਅੰਦਰ ਦੇ ਵੈਰੀਆਂ ਨੂੰ, ਦੈਂਤਾਂ ਨੂੰ, ਦੈਂਤ ਬਿਰਤੀ ਨੂੰ ਖਤਮ ਕਰ ਦੇਣ ਵਾਲਾ, ਹੱਤਿਆਚਾਰੀ ਬਿਰਤੀਆਂ ਨੂੰ ਖਤਮ ਕਰਨ ਵਾਲਾ ਪ੍ਰਭੂ ਹੈ। ਉਹਨੂੰ ਆਪਣੇ ਅੰਦਰ ਦੇਖ, ਆਪਣੇ ਅੰਦਰ ਝਾਤੀ ਮਾਰ। ਮਹਾਰਾਜ ਕਹਿੰਦੇ ਘਟ ਭੀਤਰ ਹਿਰਦੇ ਦੇ ਅੰਦਰ ਕਿਸ ਤਰ੍ਹਾਂ ਵੇਖ, ਉਹ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਜਿਵੇਂ ਫੁੱਲ ਵਿੱਚ ਸੁਗੰਧੀ ਵਸਦੀ ਆ, ਤੇ ਮਹਾਰਾਜ ਕਹਿੰਦੇ ਜਿਵੇਂ ਸ਼ੀਸ਼ੇ ਦੇ ਅੰਦਰ ਜੀਵ ਦੀ ਪਰਛਾਈ ਹੈ, ਇਸੇ ਤਰ੍ਹਾਂ ਪ੍ਰਭੂ ਨਿਰੰਤਰ ਇੱਕ ਰਸ ਤੇਰੇ ਅੰਦਰ ਵਸਦਾ ਹੈ, ਤੂੰ ਸਾਹਮਣੇ ਹੋ ਦੇਖ, ਪਰਮਾਤਮਾ ਦਾ ਦੀਦਾਰ ਹੋਵੇਗਾ। ਜਨਮ ਮਰਨ ਕੋ ਇਹ ਜਗ ਬਪੁੜੋ, ਜਨਮ ਮਰਨ ਦੇ ਚੱਕਰ ਵਿੱਚ ਇਹ ਵਿਚਾਰੇ ਜੀਵ ਪਏ ਨੇ ਜਗਤ ਦੇ, ਸਾਰਾ ਜਗਤ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਵਿਚਾਰਾ, ਜੰਮਦੇ ਮਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਫਿਰ ਕੀ ਹੁੰਦਾ, ਇਨ ਦੂਜੈ ਭਗਤ ਵਿਸਾਰੀ ਜੀਉ। ਮਹਾਰਾਜ ਇਹ ਦ્વੈਤ ਵਿੱਚ ਲੱਗੇ ਨੇ ਤੇ ਤਾਂ ਇਹ ਕਰਦੇ ਆ, ਇਨ ਦੂਜੈ ਭਗਤ ਵਿਸਾਰੀ ਜੀਉ, ਜਿਨ੍ਹਾਂ ਨੇ ਅੰਦਰੋਂ ਦ્વੈਤ ਵਿਸਾਰ ਦਿੱਤੀ ਉਹ ਜੁੜ ਗਏ। ਜਿਨ੍ਹਾਂ ਨੇ ਭਗਤ, ਇਨ ਦੂਜੈ ਭਗਤ ਵਿਸਾਰੀ ਜੀਉ, ਜਿਨ੍ਹਾਂ ਨੇ ਇਹ ਦੁਖੀ ਤਾਂ ਨੇ, ਜੰਮਣ ਮਰਨ ਵਿੱਚ ਤਾਂ ਨੇ, ਇਨ ਇਹਨਾਂ ਨੇ ਔਰ ਦੂਜੇ ਪ੍ਰੇਮ ਵਿੱਚ ਲੱਗ ਕੇ ਪ੍ਰਭੂ ਦੀ ਭਗਤ ਵਿਸਾਰੀ ਜੀਓ, ਪ੍ਰਭੂ ਵਾਲੀ ਭਗਤੀ ਇਹਨਾਂ ਨੇ ਵਿਸਾਰ ਦਿੱਤੀ। ਰੱਬ ਦਾ ਪਿਆਰਾ ਜਿਹੜਾ ਹੈ ਉਹ ਬਚਨ ਕਰਦਾ, ਬੇਨਤੀ ਕਰਦਾ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਮਹਾਰਾਜ ਮੈਨੂੰ ਦੂਰ ਨਾ ਕਰਿਆ ਜੇ, ਮੇਰੇ ਤੇ ਕਿਰਪਾ ਕਰਿਆ ਜੇ, ਮੈਂ ਤੁਹਾਡੇ ਨਾਲ ਜੁੜਿਆ ਰਹਾਂ, ਤੁਹਾਡੇ ਮਾਰਗ ਤੇ ਤੁਰਿਆ ਰਹਾਂ। ਮਹਾਰਾਜ ਕਹਿੰਦੇ ਸਤਿਗੁਰ ਮਿਲੈ ਤਾਂ ਗੁਰਮਤਿ ਪਾਈਏ। ਸਿਮਰਨ ਕਰਕੇ, ਸੇਵਾ ਕਰਕੇ ਗੁਰੂ ਮਿਲਦਾ ਹੈ। ਜਦੋਂ ਗੁਰੂ ਮਿਲਦਾ ਹੈ ਤੇ ਫਿਰ ਗੁਰਮਤਿ ਪਾਈਏ, ਗੁਰੂ ਤੋਂ ਹੀ ਗੁਰੂ ਦੀ ਮੱਤ ਦੀ ਪ੍ਰਾਪਤੀ ਹੁੰਦੀ ਆ। ਮਤ ਜਾਣੋ ਮੈਂ ਗੁਰੂ ਨਹੀਂ ਧਾਰਿਆ ਤੇ ਗੁਰੂ ਦੇ ਕੋਲ ਨਹੀਂ ਗਿਆ ਤੇ ਮੈਂ ਗੁਰਮਤੀਆ ਹੋ ਗਿਆ, ਕਦਾਚਿਤ ਵੀ ਨਹੀਂ ਹੋ ਸਕਦਾ। ਗੁਰੂ ਧਾਰਨ ਕਰਕੇ, ਗੁਰੂ ਵਾਲਾ ਬਣ ਕੇ, ਗੁਰੂ ਨਾਲ ਜੁੜ ਕੇ, ਉਹਦੇ ਆਸ਼ੇ ਅਨੁਸਾਰ ਚੱਲ ਕੇ ਗੁਰਮਤਿ ਪ੍ਰਾਪਤ ਹੁੰਦੀ ਆ, ਔਰ ਉਹ ਗੁਰਮਤਿ ਪਾਈਏ ਉਹਦੀ ਪ੍ਰਾਪਤੀ ਹੁੰਦੀ ਏ। ਤੇ ਸਾਕਤ ਹੁੰਦਾ ਜਿਹੜਾ ਟੁੱਟਿਆ ਹੋਇਆ, ਅੰਦਰੋਂ ਸੁੱਕਿਆ ਹੋਇਆ, ਗੁਰਮਤਿ ਵੱਲੋਂ ਸੁੱਕ ਗਿਆ, ਖਤਮ ਹੋ ਗਿਆ। ਸੰਸਾਰ ਵਾਲੇ ਜਿੰਨਾ ਮਰਜ਼ੀ ਪ੍ਰਫੁੱਲਤ ਹੋ ਰਹੇ ਹੈ, ਪਰ ਨਿਰੰਕਾਰ ਵੱਲੋਂ ਮੁੱਕ ਗਿਆ, ਖਤਮ ਹੋ ਗਿਆ, ਟੁੱਟ ਗਿਆ। ਸਾਕਤ ਬਾਜੀ ਹਾਰੀ ਜੀ, ਉਹ ਸਾਕਤ ਨੇ ਜੀਵਨ ਦੀ ਬਾਜੀ ਹਾਰ ਦਿੱਤੀ ਹੈ। ਤਾਂ ਹੀ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਏ ਭਾਗ, ਬਾਸਨ ਕਾਰੂ ਪਰਸੀਐ ਤੋ ਕਸ ਲਾਗੈ ਦਾਗ। ਕਹਿੰਦੇ ਸਾਕਤ ਦਾ ਸੰਗ ਨਾ ਕਰਿਓ, ਟੁੱਟਾ ਹੋਇਆ ਹੀ। ਸਾਕਤ ਇਹੋ ਜਿਹਾ ਹੀ ਜਿਵੇਂ ਕਾਲਾ ਬਰਤਨ ਕਲਸ਼ ਵਾਲਾ, ਤੇ ਉਹਨੂੰ ਕਿਤੇ ਥੋੜਾ ਬਲਾ ਹਲਾਈਏ ਨਾ ਤੇ ਭਾਵੇਂ ਜਿੰਨਾ ਮਰਜ਼ੀ ਬਚਾਓ ਕਰੀਏ ਤੇ ਕੁਝ ਮਾੜੀ ਮੋਟੀ ਹੱਥਾਂ ਨੂੰ ਕਾਲਖ ਲੱਗ ਜਾਂਦੀ, ਕੋਈ ਕੱਪੜਾ ਟੱਚ ਕਰ ਜਾਏ ਉਹਨੂੰ ਲੱਗ ਜਾਂਦੀ। ਕਹਿੰਦੇ ਜਿਵੇਂ ਕਾਲੇ ਬਰਤਨ ਨੂੰ ਕੁਝ ਨਾ ਕੁਝ ਕਲਸ਼ ਲੱਗਦੀ ਹੈ ਨਾ, ਤੇ ਜਿਹੜਾ ਨਾਸਤਕ ਟੁੱਟਿਆ ਹੋਇਆ ਹੈ ਰੱਬ ਨਾਲੋਂ, ਯਾਦ ਰੱਖੀ ਕੁਝ ਨਾ ਕੁਝ ਉਹਦੇ ਬੋਲ ਤੇਰੇ ਤੇ ਅਸਰ ਕਰ ਜਾਣਗੇ, ਤਾਂ ਹੀ ਦੂਰ ਰਹਿਣ ਨੂੰ ਤੈਨੂੰ ਕਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸਾਕਤ ਨੇ ਆਪਣੇ ਜੀਵਨ ਦੀ ਬਾਜ਼ੀ ਜਿਹੜੀ ਹਾਰ ਦਿੱਤੀ। ਬਾਣੀ 'ਚ ਸਾਕਤ ਬਾਰੇ ਬਹੁਤ ਕੁਝ ਏ, ਜੇ ਪ੍ਰਮਾਣ ਦੇਣ ਲੱਗ ਜਾਈਏ ਸਮਾਂ ਅਗੇਰੇ ਨਿਕਲ ਜਾਏਗਾ, ਇਸ ਕਰਕੇ ਮੈਂ ਸੰਖੇਪ ਰੂਪ ਦੇ ਵਿੱਚ ਬੇਨਤੀ ਕਰ ਰਿਹਾ। ਮਹਾਰਾਜ ਕਹਿੰਦੇ ਉਹਨੇ ਆਪਣਾ ਜੀਵਨ ਬਰਬਾਦ ਕਰ ਦਿੱਤਾ ਹੈ, ਕੁਝ ਨਾ ਖੱਟਿਆ। ਸਤਿਗੁਰ ਬੰਧਨ ਤੋੜ ਨਿਰਾਰੇ, ਪ੍ਰਭੂ ਜਿਹੜਾ ਉਹ ਬੰਧਨ ਜਿਹੜੇ ਪਏ ਹੋਏ ਆ ਨਾ ਜੀਵ ਨੂੰ ਆਵਾਗਮਨ ਦੇ, ਮੋਹ ਆਦਿ ਦੇ, ਹੋਰ ਵਿਕਾਰਾਂ ਦੇ, ਮਹਾਰਾਜ ਕਹਿੰਦੇ ਗੁਰੂ ਕੋਲ ਆਉਂਦਾ ਹੈ, ਗੁਰੂ ਬੰਧਨਾਂ ਨੂੰ ਤੋੜ ਕੇ ਨਿਰਾਰੇ ਨਿਰਾਲੇ ਕਰ ਦਿੰਦਾ ਹੈ, ਉਹਨਾਂ ਨੂੰ ਮੁਕਤ ਕਰ ਦਿੰਦਾ ਹੈ ਬੰਧਨਾਂ ਤੋਂ। ਮਹਾਰਾਜ ਕਹਿੰਦੇ ਬਹੁੜ ਨਾ ਗਰਭ ਮਝਾਰੀ ਜੀਓ, ਬਹੁੜ ਮੁੜ ਕੇ ਫੇਰ ਪਰਤ ਕੇ ਜਦੋਂ ਗੁਰੂ ਬੰਧਨ ਖੋਲ ਦਿੰਦਾ ਹੈ, ਮੁਕਤ ਕਰ ਦਿੰਦਾ ਹੈ, ਉਹਦੇ ਵਿੱਚੋਂ ਬੰਦ ਖਲਾਸੀ ਕਰ ਦਿੰਦਾ ਹੈ, ਤੇ ਜੇ ਮਹਾਰਾਜ ਮਿਹਰ ਕਰਦੇ ਫਿਰ ਉਹ ਪਰਤ ਕੇ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ, ਉਹ ਗੁਰੂ ਦੇ ਵਿੱਚ ਮਿਲ ਕੇ ਟਿਕ ਜਾਂਦਾ, ਇੱਕ ਰੂਪ ਹੋ ਜਾਂਦਾ ਹੈ। ਮਹਾਰਾਜ ਅਖੀਰਲੀਆਂ ਪੰਕਤੀਆਂ ਵਿੱਚ ਕਿਰਪਾ ਕਰਦੇ, ਨਾਨਕ ਗਿਆਨ ਰਤਨ ਪ੍ਰਗਾਸਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਜ਼ੁਬਾਨੇ ਪਾਕ ਤੋਂ ਕਹਿ ਰਹੇ, ਕਹਿੰਦੇ ਫਿਰ ਗਿਆਨ ਰਤਨ ਪ੍ਰਗਾਸਿਆ, ਗੁਰੂ ਦਾ ਗਿਆਨ ਉਹ ਰਤਨ ਅਮੋਲਕ ਰਤਨਾਂ ਦੀ ਕੀਮਤ ਹੈ ਤੇ ਮੁੱਲ ਨੂੰ ਮਿਲ ਜਾਂਦੇ ਨੇ। ਇੱਕ ਸਮਝਾਉਣ ਵਾਸਤੇ ਐਗਜ਼ਾਮਪਲ ਦਿੱਤੀ ਆ। ਨਾਮ ਤਾਂ ਅਰਬਾਂ ਕਰੋੜਾਂ ਰਤਨਾਂ ਦੇ ਮੁੱਲ ਤੋਂ ਵੀ ਨਹੀਂ ਮਿਲਦਾ। ਮਹਾਰਾਜ ਕਬੀਰ ਸਾਹਿਬ ਜੀ ਦੇ ਬਚਨ ਇਹਨਾਂ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਮਨ ਦੇ ਵੱਟੇ ਨਾਮ ਮਿਲਦਾ ਹੈ, ਧਨ ਦੇ ਵੱਟੇ ਨਹੀਂ ਮਿਲਦਾ। ਬਾਹਰ ਦੇ ਧਨ ਦੇ ਵੱਟੇ ਨਹੀਂ, ਉਹ ਰਤਨ ਹੋਣ, ਪੁਖਰਾਜ ਹੋਣ, ਪੰਨੇ ਹੋਣ, ਲਾਲ ਹੋਣ, ਹੀਰੇ ਹੋਣ, ਮੂੰਗੇ ਹੋਣ, ਕੁਝ ਹੋਵੇ, ਸੋਨਾ ਹੋਵੇ, ਚਾਂਦੀ ਹੋਵੇ, ਉਹਦੇ ਵੱਟੇ ਨਹੀਂ ਮਿਲਦਾ। ਇਹ ਐਗਜ਼ਾਮਪਲ ਦਿੱਤਾ ਵੀ ਜਿਵੇਂ ਇਹ ਚੀਜ਼ ਬੜੀ ਕੀਮਤ ਵਾਲੀ ਆ। ਐਉਂ ਤਾਂ ਹੀ ਮਹਾਰਾਜ ਬਚਨ ਕਰਦੇ ਆ, ਮਨ ਵੇਚੈ ਸਤਿਗੁਰ ਕੈ ਪਾਸ, ਮਨ ਦੇ ਮਨ ਵੇਚ ਦੇ ਤੇ ਉਹਦੇ ਵੱਟੇ ਨਾਮ ਮਿਲੇਗਾ। ਮਨ ਵੇਚੈ ਸਤਿਗੁਰ ਕੈ ਪਾਸ, ਗੁਰੂ ਅਰਜਨ ਸਾਹਿਬ ਮਹਾਰਾਜ, ਤੇ ਸੇਵਾ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਿਹਨੂੰ ਮਾਲਕ ਮਿਲਿਆ? ਜਿਹਨੇ ਮਨ ਵੇਚਤਾ ਹੈ। ਤੇ ਜਿਹੜੀ ਚੀਜ਼ ਆਪਾਂ ਵੇਚ ਦਈਏ ਨਾ, ਉਹ ਤੋਂ ਆਪਾਂ ਕੰਮ ਨਹੀਂ ਲੈ ਸਕਦੇ। ਜਿਹੜੀ ਜ਼ਮੀਨ ਵੇਚ ਦੇਈਏ ਤੇ ਉਹਦੇ 'ਚ ਆਖਿਆ ਜੇ ਮੈਂ ਤਾਂ ਜੀਰੀ ਪੱਟਾਂਗਾ ਜਾਂ ਜੀਰੀ ਲਾਵਾਂਗਾ, ਉਹ ਦੋ ਮਾਰੇਗਾ, ਕਹੇਗਾ ਵੀ ਤੇਰੀ ਤੇਰਾ ਤੇ ਹੱਕ ਹਕੂਕ ਹੀ ਖਤਮ ਨੇ। ਘਰ ਵੇਚ ਦੇਈਏ ਤੇ ਆਖੀਏ ਮੈਂ ਤਾਂ ਲਿਆ ਕੇ ਇੱਥੇ ਹੀ ਆਪਦਾ ਮੰਜਾ ਡਾਵਾਂਗਾ, ਇਹ ਤਾਂ ਘਰ ਮੇਰਾ ਸੀ, ਉਹ ਕਹੇਗਾ ਬਾਹਰ ਨਿਕਲ, ਇਹ ਤੇਰਾ ਥੋੜ੍ਹਾ, ਉਹ ਤੇ ਹੱਕ ਹਕੂਕ ਖਤਮ ਨੇ। ਅਸੀਂ ਸਾਰੇ ਹੀ ਕਹਿੰਦੇ ਹਾਂ ਕਿ ਮਨ ਗੁਰੂ ਦਾ ਹੈ। ਮੈਂ ਵੀ ਕਹਿੰਦਾ, ਤੁਸੀਂ ਵੀ ਕਹਿਣਾ, ਮੈਂ ਤੁਹਾਡੇ ਤੋਂ ਬਾਹਰ ਨਹੀਂ ਗਾ, ਔਰ ਤੁਹਾਡੇ ਨਾਲ ਹੋ ਸਕਦਾ ਮੇਰੀਆਂ ਖਿਆਲਾਤ ਫੁਰਨੇ ਵਿਚਾਰਾਂ ਜ਼ਿਆਦੀਆਂ ਭਟਕਦੀਆਂ ਹੋਣ। ਸੰਗਤ ਵਿੱਚ ਬੜੇ ਬੜੇ ਅਭਿਆਸੀ ਹੁੰਦੇ ਸਰੋਤਿਆਂ ਵਿੱਚ, ਇਸ ਕਰਕੇ ਅਸੀਂ ਤਾਂ ਕੇਵਲ ਪੜ੍ਹ ਪੜ੍ਹਾ ਕੇ ਸੁਣਾਉਣ ਵਾਲੇ ਹੁੰਦੇ ਹਾਂ, ਤੇ ਸੰਗਤ ਵਿੱਚ ਬੜੇ ਬੜੇ ਅਭਿਆਸੀ ਹੁੰਦੇ ਬੈਠੇ। ਤੇ ਮਹਾਰਾਜ ਦੇ ਕੋਲ ਕਹਿ ਦਿੰਦੇ ਬਈ ਉਹ ਸੰਸਾਰ ਦੇ ਅੰਦਰ ਜੀਵ ਜਿਹੜਾ ਹੈ ਨਾ, ਜਿਹਨੇ ਮਨ ਗੁਰੂ ਨੂੰ ਦੇ ਦਿੱਤਾ ਹੈ, ਉਹ ਮਨ ਮਾਨੀ ਦਾ ਫੁਰਨਾ ਨਹੀਂ ਉਤਪੰਨ ਕਰਦਾ ਕਿ ਮੈਂ ਆਹ ਕਰੂੰ, ਮੈਂ ਯੋਗ ਕਰੂੰ, ਮੈਂ ਉਹ ਨਾ। ਫਿਰ ਗੁਰੂ ਕੀ ਕਹਿੰਦਾ ਉਹ ਚੱਲੇਗਾ। ਗੁਰੂ ਕੀ ਕਹਿੰਦਾ, ਮਨ ਤਾਂ ਮਨ ਨੇ ਚਿਤਵਣਾ ਹੈ। ਮਨ ਨੇ ਕਹਿਣਾ ਮੇਰਾ ਵੈਰੀ ਹੈ, ਮਨ ਨੇ ਕਹਿਣਾ ਮੇਰਾ ਮਿੱਤਰ ਹੈ, ਮਨ ਨੇ ਕਹਿਣਾ ਪਰਾਇਆ, ਮਨ ਨੇ ਕਹਿਣਾ ਮੇਰਾ ਆਪਣਾ, ਇਹ ਮੇਰਾ ਰਿਸ਼ਤੇਦਾਰ ਹੈ, ਇਹ ਮੇਰਾ ਮਿੱਤਰ ਹੈ। ਉਹ ਜਦੋਂ ਮਨ ਹੀ ਵੇਚ ਦਿੱਤਾ ਤੇ ਮਿੱਤਰਤਾ ਹੀ ਕਾਹਦੀ ਰਹਿ ਗਈ ਬਾਈ? ਉਹਦੀ ਗੱਲ ਸੁਣਦਾ ਫਿਰ ਤਾਂ ਉਹਦੀ ਸੁਣੇਗਾ ਜਿਹਦੇ ਅਧੀਨ ਹੈ, ਉਹਦੇ ਕੰਮ ਨੂੰ ਭੱਜ ਕੇ ਜਾਏਗਾ। ਇਹ ਨਹੀਂ ਕਹੇਗਾ ਤੇਰੇ ਵਾਲਾ ਮੈਂ ਛੱਡਣਾ, ਫਿਰ ਉਹਦੇ ਮੁਤੱਲਕ ਚੱਲੇਗਾ। ਮਹਾਰਾਜ ਕਹਿੰਦੇ ਗਿਆਨ ਰਤਨ ਪ੍ਰਗਾਸਿਆ ਅੰਦਰ ਗਿਆਨ ਗੁਰੂ ਦਾ, ਗੁਰੂ ਦਾ ਗਿਆਨ, ਗਿਆਨ ਗੁਰੂ ਨਹੀਂ। ਗੁਸਤਾਖੀ ਮਾਫ, ਕਈ ਵਾਰ ਸਾਨੂੰ ਭੁਲੇਖਾ ਹੁੰਦਾ ਜੀ ਗਿਆਨ ਹੀ ਗੁਰੂ ਹੈ, ਨਹੀਂ ਐਸਾ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨ ਪੜ੍ਹੋ, ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ। ਗਿਆਨ ਇਸ ਲਈ ਮਨ ਨੂੰ ਖਿਲਾਰਨ ਲਈ, ਟਿਕਾਉਣ ਲਈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜੇ ਗੁਰੂ ਪਾਸੇ ਕਰ ਦਈਏ ਗਿਆਨ ਕੋਈ ਵੀ ਨਹੀਂ। ਗੁਰੂ ਦੀ ਕਿਰਪਾ ਨਾਲ ਗਿਆਨ ਹੈ ਪ੍ਰਗਾਸਿਆ, ਪ੍ਰਗਟ ਹੁੰਦਾ ਹੈ ਤੇ ਮਨ ਟਿਕਦਾ ਉਹਦੇ ਚਾਨਣੇ, ਉਹਦੀ ਰੌਸ਼ਨੀ ਵਿੱਚ। ਫਿਰ ਗੁਰੂ ਦੀ ਕਿਰਪਾ ਪ੍ਰਾਪਤ ਕਰਦਾ। ਜਿਵੇਂ ਜਿਵੇਂ ਦੀ ਹਰ ਮਨ ਵਸਿਆ ਨਿਰੰਕਾਰੀ ਜੀ, ਫਿਰ ਉਹ ਚਾਨਣੇ ਨਾਲ ਚੱਲ ਚੱਲ ਕੇ, ਚੱਲ ਚੱਲ ਕੇ, ਚੱਲ ਚੱਲ ਕੇ ਨਿਰੰਕਾਰ ਹਿਰਦੇ 'ਚ ਸਾਖਸ਼ਾਤ ਰੂਪ ਹੋ ਆਉਂਦਾ ਹੈ, ਪ੍ਰਗਟ ਹੋ ਆਉਂਦਾ ਹੈ। ਉਹਦਾ ਉਹਦੀ ਆਭਾ, ਉਹਦੀ ਸੋਭਾ। ਫਿਰ ਜੀਵ ਈਸ਼ ਦਾ ਭਿੰਨ ਭੇਦ ਮਿਟਦਾ। ਜਦੋਂ ਇਹਨੂੰ ਦਿਸਣ ਲੱਗ ਜਾਂਦਾ ਹੈ ਨਾ ਅੰਦਰੋਂ ਪ੍ਰਕਾਸ਼ ਦੇ ਦੁਆਰਾ ਨਿਰਆਕਾਰ, ਤੈਨੂੰ ਸਮਝ ਪੈ ਜਾਂਦੀ ਆ ਆਕਾਰ ਰੱਖ ਕੇ ਨਿਰਆਕਾਰ ਦੇ ਵਿੱਚ ਨਹੀਂ ਦਰਸ਼ਨ ਤਾਂ ਹੋ ਸਕਦੇ, ਫਿਰ ਉਹ ਆਕਾਰ ਨੂੰ ਛੱਡਦਾ ਹੈ, ਅੰਦਰੋਂ ਜੀਵ ਤਵ ਨਿਰਆਕਾਰ ਹੋ ਕੇ ਉਹਦੇ ਵਿੱਚ ਸਮਾ ਜਾਂਦਾ ਹੈ। ਜਿਹਨੂੰ ਮਹਾਰਾਜ ਕਹਿੰਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਈ ਵਿਸ਼ਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਪਹਿਲਾਂ ਜੀਵ ਵੱਖ ਸੀ, ਈਸ਼ਵਰ ਵੱਖ ਸੀ, ਹੁਣ ਇੱਕ ਹੋ ਗਏ। ਪਹਿਲਾਂ ਕਤਰਾ ਵੱਖ ਸੀ, ਸਮੁੰਦਰ ਵੱਖ ਸੀ, ਹੁਣ ਕਤਰਾ ਸਮੁੰਦਰ ਵਿੱਚ ਚਲਾ ਗਿਆ ਹੈ। ਸਮੁੰਦਰ ਕਤਰੇ ਵਿੱਚ ਨਹੀਂ, ਕਤਰੇ ਨੂੰ ਸਮੁੰਦਰ ਦਿਸ ਪਿਆ ਦਿਸ਼ਾ 'ਚ, ਤੇ ਕਤਰਾ ਸਮੁੰਦਰ ਵਿੱਚ ਜਾ ਕੇ ਉਹਦਾ ਰੂਪ ਹੋ ਗਿਆ, ਸਮੁੰਦਰ ਹੋ ਗਿਆ। ਜੀਵ ਨੇ ਈਸ਼ਵਰ ਹੋਣਾ ਹੈ, ਪਰਮਾਤਮਾ ਦਾ ਰੂਪ ਹੋਣਾ ਹੈ। ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਵਸ ਗਿਆ, ਵਾਸਾ ਹੋਇਆ, ਸਾਡਾ ਆਇਆ ਸਫਲਾ ਹੋਵੇ। ਅਸੀਂ ਸਤਿਗੁਰਾਂ ਦੀ ਸਿੱਖਿਆ ਤੇ ਚੱਲੀਏ, ਆਪਣੇ ਆਪ ਨੂੰ ਗੁਰੂ ਦੇ ਅਨੁਕੂਲ, ਗੁਰੂ ਦੇ ਬੋਲਾਂ ਦੇ ਅਨੁਕੂਲ ਆਪਣੇ ਬੋਲਾਂ ਨੂੰ ਬਣਾਉਣ ਦਾ ਯਤਨ ਕਰੀਏ, ਗੁਰਮਤਿ ਗ੍ਰਹਿਣ ਕਰਕੇ ਗੁਰੂ ਵੱਲ ਨੂੰ ਚੱਲੀਏ। ਬਾਹਰੋਂ ਫਿਜ਼ੀਕਲ ਤੌਰ ਤੇ, ਬਾਹਰੋਂ ਸਰੀਰਕ ਤੌਰ ਤੇ ਪਹਿਲਾਂ ਬਦਲਾਓ ਲਿਆਈਏ ਗੁਰੂ ਵੱਲ ਨੂੰ ਚੱਲਣ ਦੇ। ਉਹ ਜੇ ਗੁਰਸਿੱਖ ਗੁਰਸਿੱਖੀ ਦੇ ਧਾਰਨੀ ਹੋਈਏ। ਇਹ ਹੋਣਾ ਸੇਵਾ ਕਰਦਿਆਂ, ਸੰਗਤ ਕਰਦਿਆਂ, ਆਪਣੇ ਆਪਣੀ ਜਦੋਜਹਿਦ ਨਾਲ ਨਹੀਂ। ਜਿਹੜੇ ਜਦੋਜਹਿਦ ਨਾਲ ਕਈ ਬਦੋ ਬਦੀ ਭੱਜ ਕੇ ਕਿਸੇ ਦੇ ਬੋਲਾਂ ਤੇ ਜ਼ਿਆਦਾ ਭਾਵੁਕਤਾ ਵਿੱਚ ਆ ਕੇ ਇਹ ਕੰਮ ਕਰਦੇ ਹੋ, ਚਾਰ ਕੁ ਦਿਨ ਹੀ ਕਰਦੇ ਹੋ, ਮੁੜ ਕੇ ਛੱਡ ਜਾਂਦੇ ਆ। ਕਈ ਵਾਰ ਦੇਖਿਓ ਜੇ ਅੰਮ੍ਰਿਤ ਛਕਦੇ ਨਾ ਭੱਜ ਭੱਜ ਕੇ, ਤੇ ਉਹ ਕਿਸੇ ਦੇ ਚਾਰ ਕੁ ਦਿਨ ਲੈਕਚਰ ਸੁਣ ਲਏ ਤੇ ਉਹ ਭਾਵੁਕਤਾ ਵਿੱਚ ਆ ਗਏ, ਫਿਰ ਕਿਰਪਾਨ ਪਾ ਲਈ, ਫਿਰ ਚੌਥੇ ਕੁ ਦਿਨ ਮਹੀਨੇ ਪਤਾ ਨਹੀਂ ਲੱਗਦਾ ਵੀ ਕਿਰਪਾਨ ਕਿੱਥੇ ਤੇ ਕੇਸ ਕਿੱਥੇ ਨੇ। ਗੁਰਮੁਖੋ ਐਸਾ ਨਹੀਂ ਕਰਨਾ। ਤਾਂ ਹੀ ਮਹਾਰਾਜ ਕਹਿੰਦੇ ਪਹਿਲਾਂ ਸੇਵਾ ਸਿਮਰਨ, ਫਿਰ ਤੇਰਾ ਅੰਦਰ ਟਿਕਾਓ ਚ ਆਏਗਾ, ਤੇਰਾ ਪ੍ਰੇਮ ਪੈ ਜਾਏਗਾ। ਫਿਰ ਬਾਹਰੋਂ ਨਾਲ ਨਾਲ ਸੇਵਾ ਸਿਮਰਨ ਕਰਦਿਆਂ ਕੇਸ ਦਾੜਾ, ਬਾਹਰੋਂ ਉਹੋ ਜਿਹੀ ਰਹਿਤ ਬਹਿਤ, ਫਿਰ ਅੰਦਰ ਗਿਆਨ, ਅੰਦਰ ਸ਼ਬਦ, ਅੰਦਰ ਬਾਣੀ, ਤੇ ਫਿਰ ਤਨ ਤੇ ਪੰਜ ਕਕਾਰੀ ਬਾਣਾ ਆ ਜਾਵੇਗਾ, ਉਹ ਤੇਰੇ ਨਾਲ ਨਿਭ ਜਾਏਗਾ ਅੰਤ ਤੱਕ। ਗੁਰੂ ਕਿਰਪਾ ਕਰੇ ਸਾਨੂੰ ਇਹ ਵਿਚਾਰਧਾਰਾ ਸਮਝ ਆਏ, ਅਸੀਂ ਮਾਰਗ ਤੇ ਚੱਲੀਏ। ਸਾਡਾ ਆਇਆ ਸਫਲਾ। ਦਾਸ ਪਾਸੋਂ ਵਿਚਾਰ ਕਰਦੇ ਹਾਂ ਸੰਗਤ ਜੀ, ਸੰਖੇਪ ਹੈ, ਇਹਦਾ ਅਗਾਧ ਬੋਧ ਸ਼ਬਦ ਹੈ, ਗੁਰੂ ਨਾਨਕ ਸਾਹਿਬ ਦੇ ਬੋਲ ਨੇ, ਇਹਨਾਂ ਦਾ ਅੰਤ ਨਹੀਂ। ਕਿੰਨੀ ਲੰਬੇਰੀ ਵਿਚਾਰ ਏ, ਕਿੰਨੀ ਵੱਡੀ ਵਿਚਾਰ ਏ, ਕਿੰਨਾ ਕਿੰਨਾ ਖੁਲਾਸਾ ਹੈ। ਜਿੰਨੀ ਕੁ ਸਤਿਗੁਰੂ ਕਿਰਪਾ ਕਰਕੇ ਵਿਚਾਰ ਕਰਾਉਂਦੇ, ਉਹਦੇ ਚੋਂ ਵੀ ਤੁਸ਼ ਬੁੱਧੀ ਨਾਲ ਤੁਸ਼ ਸਮੇਂ ਅੰਦਰ ਵਿਚਾਰਨ ਦਾ ਯਤਨ ਕੀਤਾ। ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ, ਸਾਡਾ ਆਇਆ ਸਫਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।